ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਲੋਹੜੀ ਵਾਲੇ ਦਿਨ ਜਾਂ ਫਿਰ ਰਾਤ ਦੇ ਸਮੇਂ ਤੁਸੀਂ ਪਾਣੀ ਵਿੱਚ ਇਹ ਇੱਕ ਚੀਜ਼ ਮਿਲਾ ਦੇਣੀ ਹੈ ਤੇ ਘਰ ਵਿੱਚ ਛਿੜਕਾ ਦੇਣੀ ਹੈ। ਸਾਰਾ ਸਾਲ ਹੀ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਵੇਂ ਲੋਹੜੀ ਹੈ, ਕੁਝ ਭੈਣ ਭਰਾਵਾਂ ਦੇ ਇਹ ਸਵਾਲ ਹਨ ਕਿ ਆਪਾਂ ਆਉਣ ਵਾਲੀ ਲੋਹੜੀ ਕਿਵੇਂ ਮਨਾਈਏ ਜਾਂ ਕਿਹੜੇ ਸ਼ਬਦ ਦਾ ਜਾਪ ਕਰੀਏ ਜਾਂ ਕਿਹੜਾ ਐਸਾ ਕੰਮ ਕਰੀਏ ਕਿ ਸਾਡੀ ਜ਼ਿੰਦਗੀ ਵਿੱਚ ਸਾਰਾ ਸਾਲ ਜਿਹੜਾ ਹੈ ਉਹ ਸੋਹਣਾ ਗੁਜ਼ਰ ਜਾਵੇ, ਸਾਰਾ ਹੀ ਸਾਲ ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਬਣ ਜਾਵੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਜੇਕਰ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਨੂੰ ਹਾਸਲ ਕਰਨਾ ਚਾਹੁੰਦੇ ਹਾਂ ਤਾਂ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪਣੇ ਸਿਰ ਤੇ ਚਾਹੁੰਦੇ ਹਾਂ, ਤਾਂ ਫਿਰ ਲੋਹੜੀ ਵਾਲੇ ਦਿਨ ਭਾਵ ਕਿ ਅੱਜ ਦੇ ਦਿਨ ਸਾਨੂੰ ਇਸ ਤਰੀਕੇ ਨਾਲ ਲੋਹੜੀ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਇਸ ਦੀ ਸ਼ੁਰੂਆਤ 13 ਜਨਵਰੀ ਨੂੰ ਹੁੰਦੀ। ਜਿਵੇਂ ਤੁਹਾਨੂੰ ਆਪ ਸਭ ਨੂੰ ਪਤਾ ਹੈ, ਇਹ ਲੋਹੜੀ ਦਾ ਦਿਨ ਬੜਾ ਹੀ ਪਵਿੱਤਰ ਦਿਨ ਹੈ। ਵੈਸੇ ਤਾਂ ਪਰਮ ਪਿਤਾ ਪਰਮਾਤਮਾ ਜੀ ਦੇ ਬਣਾਏ ਹੋਏ ਸਾਰੇ ਹੀ ਦਿਨ, ਵਾਰ, ਮਹੀਨੇ ਸਾਡੇ ਲਈ ਖਾਸ ਹਨ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਜੋ ਵੀ ਇੱਕ ਵਾਰ ਦਿਨ ਚੜ੍ਹ ਗਿਆ, ਉਹ ਬੀਤ ਗਿਆ, ਉਹ ਕਦੇ ਵੀ ਦੁਬਾਰਾ ਵਾਪਸ ਨਹੀਂ ਆਵੇਗਾ। ਦਿਨ ਦੀ ਗੱਲ ਛੱਡੋ, ਸਾਡੀ ਜ਼ਿੰਦਗੀ ਦਾ ਬੀਤਿਆ ਹੋਇਆ ਇੱਕ ਪਲ, ਇੱਕ ਛਿਨ ਵੀ ਦੁਬਾਰਾ ਕਦੇ ਵਾਪਸ ਨਹੀਂ ਆਉਣਾ। ਕਦੇ ਇਸ ਗੱਲ ਨੂੰ ਸੋਚ ਕੇ ਵੇਖਿਓ, ਭਾਵੇਂ ਸਾਡੇ ਕੋਲ ਲੱਖਾਂ ਕਰੋੜਾਂ ਰੁਪਏ ਆ ਜਾਣ, ਅਸੀਂ ਉਹ ਲੱਖਾਂ ਕਰੋੜਾਂ ਰੁਪਏ ਦੇ ਕੇ ਵੀ ਆਪਣੀ ਜ਼ਿੰਦਗੀ ਦਾ ਬੀਤਿਆ ਹੋਇਆ ਇੱਕ ਮਿੰਟ, ਇੱਕ ਪਲ ਤੇ ਇੱਕ ਛਿਨ ਵੀ ਵਾਪਸ ਖਰੀਦ ਨਹੀਂ ਸਕਦੇ। ਇਸ ਕਰਕੇ ਸਾਨੂੰ ਆਪਣੇ ਹਰ ਪਲ ਦੀ, ਹਰ ਦਿਨ ਦੀ ਸੰਭਾਲ ਕਰਨੀ ਚਾਹੀਦੀ ਹੈ। ਹਰ ਦਿਨ ਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਹਰ ਪਲ ਨੂੰ, ਹਰ ਦਿਨ ਨੂੰ ਅਸੀਂ ਸੋਹਣਾ ਬਣਾ ਲਿਆ ਤਾਂ ਜ਼ਿੰਦਗੀ ਆਪਣੇ ਆਪ ਹੀ ਸੋਹਣੀ ਬਣ ਜਾਵੇਗੀ। ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ। ਇਸ ਕਰਕੇ ਹਰ ਦਿਨ ਨੂੰ ਆਪਾਂ ਆਪਣੇ ਲਈ ਖਾਸ ਮੰਨੀਏ। ਪਰ ਮਨੁੱਖੀ ਸੁਭਾਅ ਹੈ ਕਿ ਮਨੁੱਖ ਨੇ ਕਦੇ ਕੁਝ ਖਾਸ ਦਿਨ, ਕੁਝ ਖਾਸ ਤਰੀਕਾਂ ਨੂੰ ਆਪਣੇ ਲਈ ਖਾਸ ਮੰਨਿਆ ਹੋਇਆ ਹੈ, ਤਾਂ ਫਿਰ ਉਹਨਾਂ ਦਿਨਾਂ 'ਤੇ ਬਹੁਤ ਜ਼ੋਰ ਦਿੰਦੇ ਹਨ। ਇਹ ਦਿਨ ਵਾਰ ਨੂੰ ਮੈਂ ਚੰਗੀ ਤਰ੍ਹਾਂ ਕੇ ਮਨਾ ਲਵਾਂ, ਕਿ ਇਹ ਦਿਨ ਵਾਰ ਨੂੰ ਮੈਂ ਚੰਗੀ ਤਰ੍ਹਾਂ ਮਨਾ ਲਵਾਂ, ਸੋਹਣਾ ਬਣਾਵਾਂ, ਉਹਨਾਂ ਦੇ ਵਿੱਚੋਂ ਇਹ ਇੱਕ ਤਰੀਕ ਹੈ। ਨਾਲ ਹੀ ਨਵੇਂ ਸਾਲ ਦੀ ਸ਼ੁਰੂਆਤ ਵੀ ਹੋਈ ਹੁੰਦੀ ਹੈ ਤੇ ਲੋਹੜੀ ਦਾ ਤਿਉਹਾਰ ਵੀ ਆ ਜਾਂਦਾ ਹੈ। ਜਦੋਂ ਸਾਡੀ ਜ਼ਿੰਦਗੀ ਵਿੱਚ ਨਵਾਂ ਸਾਲ ਆਉਂਦਾ ਹੈ, ਇੱਕ ਨਵੇਂ ਸਾਲ ਨੂੰ, ਹਰ ਸਾਲ ਨੂੰ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਨਾਲ ਮਨਾਉਂਦਾ ਹੈ। ਕੁਝ ਲੋਕ ਇਸ ਸਾਲ ਦੀ ਸ਼ੁਰੂਆਤ ਨੂੰ ਨੱਚ ਗਾ ਕੇ, ਭੰਗੜੇ ਪਾ ਕੇ ਮਨਾਉਂਦੇ ਹਨ। ਜਿਵੇਂ ਕਈਆਂ ਦਾ ਸੁਭਾਅ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਹੋਵੇ, ਗਮੀ ਹੋਵੇ, ਉਹਨਾਂ ਨੇ ਉਹ ਖੁਸ਼ੀ ਗਮੀ ਨੂੰ ਨਸ਼ਾ ਕਰਕੇ ਹੀ ਮਨਾਉਣਾ ਹੁੰਦਾ ਹੈ।
ਉਹ ਫਿਰ ਨਸ਼ਾ ਕਰਦੇ ਹਨ। ਭਾਵ ਕਿ ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ ਦਿਨ ਵਾਰ ਨੂੰ ਮਨਾਉਣ ਦਾ, ਆਪਣੇ ਕਿਸੇ ਖਾਸ ਦਿਨ ਨੂੰ ਮਨਾਉਣ ਦਾ, ਯਾਦ ਕਰਨ ਦਾ। ਪਰ ਬੜੇ ਘੱਟ ਲੋਕ ਹੁੰਦੇ ਹਨ, ਜਾਂ ਕਹਿ ਲਓ ਕਿ ਬਹੁਤ ਕੁਝ ਲੋਕ ਖਾਸ ਹੁੰਦੇ ਹਨ, ਜੋ ਆਪਣੇ ਹਰ ਇੱਕ ਦਿਨ ਦੀ, ਹਰ ਇੱਕ ਮਹੀਨੇ ਦੀ ਤੇ ਹਰੇਕ ਸਾਲ ਦੀ ਆਪਣੀ ਜ਼ਿੰਦਗੀ ਵਿੱਚ ਜੋ ਵੀ ਉਹਨਾਂ ਨੂੰ ਦਿਨ ਵਾਰ ਮਹੀਨਾ ਖਾਸ ਲੱਗਦਾ ਹੈ, ਉਹਨੂੰ ਪਰਮਾਤਮਾ ਜੀ ਦੀ ਗੋਦ ਦੇ ਵਿੱਚ ਬੈਠ ਕੇ ਮਨਾਉਂਦੇ ਹੋਣਗੇ। ਭਾਵ ਕਿ ਪਰਮਾਤਮਾ ਦਾ ਨਾਮ ਜਪਦੇ ਹੋਏ ਮਨਾਉਂਦੇ ਹਨ। ਫਿਰ ਉਹ ਵਾਹਿਗੁਰੂ ਜੀ ਨੂੰ ਪਿਆਰੇ ਵੀ ਬੜੇ ਲੱਗਦੇ ਹਨ, ਜੋ ਦੁੱਖ ਸੁੱਖ ਵਿੱਚ ਆਪਣੇ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਪਰ ਪਰਮਾਤਮਾ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਨ, ਹਮੇਸ਼ਾ ਉਹਨਾਂ ਨੂੰ ਆਪਣੀ ਗੋਦ ਦਾ ਨਿੱਘ ਦਿੰਦੇ ਹਨ। ਫਿਰ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹਾਂ, ਫਿਰ ਹੋਰ ਕੁਝ ਕਿਵੇਂ ਸੋਚ ਵਿਚਾਰ ਕਰਨ ਦੀ ਲੋੜ ਪੈ ਸਕਦੀ ਹੈ। ਸਾਧ ਸੰਗਤ ਜੀ, ਗੁਰੂ ਗੁਰੂ ਕਰਦਿਆਂ ਹੀ ਅਸੀਂ ਲੋਹੜੀ ਦਾ ਤਿਉਹਾਰ ਮਨਾਉਣਾ ਹੈ। ਇਹਦੇ ਲਈ ਭਾਵ ਅੱਜ 13 ਜਨਵਰੀ ਦੀ ਤਰੀਕ ਨੂੰ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ। ਜੇ ਸਾਰੀ ਹੀ ਰਾਤ ਆਪਾਂ ਗੁਰੂ ਚਰਨਾਂ ਵਿੱਚ ਭੇਂਟ ਕਰ ਦਈਏ ਤਾਂ ਬੜੀ ਵਧੀਆ ਗੱਲ। ਜੇ ਸਾਰੀ ਰਾਤ ਭੇਂਟ ਨਹੀਂ ਕਰ ਸਕਦੇ, ਫਿਰ ਘੱਟੋ ਘੱਟ ਰਾਤ ਨੂੰ 11 ਕੁ ਵਜੇ ਤੁਸੀਂ ਉੱਠ ਕੇ ਜੇ ਇਸ਼ਨਾਨ ਕਰ ਸਕਦੇ ਹੋ ਤਾਂ ਵਧੀਆ। ਜੇ ਇਸ਼ਨਾਨ ਨਹੀਂ ਕੀਤਾ ਜਾ ਸਕਦਾ, ਉੱਠ ਕੇ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ। 2025 ਦੇ ਲਈ ਜੋ ਜੋ ਪਰਮਾਤਮਾ ਨੇ ਸਾਨੂੰ ਦਿੱਤਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਜੋ ਦਾਤਾਂ ਮਿਲ ਚੁੱਕੀਆਂ ਹਨ ਉਹਨਾਂ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਉਹ ਕੀਤੇ ਹੋਏ ਸ਼ੁਕਰਾਨੇ ਦੇ ਬਦਲੇ ਜੋ ਕਿਰਪਾ ਸਾਡੇ ਤੇ ਹੋਣੀ ਹੈ ਉਹ ਅਸੀਂ ਸੋਚ ਵੀ ਨਹੀਂ ਸਕਦੇ। ਪਰ ਜੇ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕੀਤੀਆਂ ਤਾਂ ਫਿਰ ਅਗਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਜੋਗੇ ਹੀ ਰਹਿ ਜਾਵਾਂਗੇ। ਸਾਧ ਸੰਗਤ ਜੀ, ਸ਼ੁਕਰਾਨਾ ਕਰਾਂਗੇ, ਪਰਮਾਤਮਾ ਦੀ ਕਿਰਪਾ ਹੋਵੇਗੀ। ਇਸ ਕਰਕੇ ਪਹਿਲਾਂ ਸ਼ੁਕਰਾਨਾ ਕਰਨਾ ਹੈ, ਫਿਰ ਗੁਰੂ ਗੁਰੂ ਕਰਨਾ ਹੈ। ਜਿੰਨਾ ਸਿਮਰਨ ਕਰ ਸਕਦੇ ਹੋ 1 ਘੰਟਾ ਬੈਠ ਕੇ ਸਿਮਰਨ ਜ਼ਰੂਰ ਕਰੋ। ਰਾਤ ਨੂੰ 11 ਵਜੇ ਸ਼ੁਰੂ ਕੀਤਾ ਤਾਂ ਇਹ ਵੇਲਾ ਤੁਹਾਡਾ ਬਹੁਤ ਹੀ ਪਾਵਰਫੁਲ ਵੇਲਾ ਸਾਬਿਤ ਹੋ ਜਾਵੇਗਾ। 12 ਵਜੇ ਤੱਕ ਤੁਸੀਂ ਸਿਮਰਨ ਕਰਦੇ ਰਹਿਣਾ ਹੈ। ਲੋਹੜੀ ਦੀ ਰਾਤ 12 ਵਜੇ ਤੋਂ ਬਾਅਦ ਅਗਲਾ ਦਿਨ ਚੜ੍ਹ ਜਾਣਾ ਹੈ, ਅਗਲਾ ਮਹੀਨਾ ਚੜ੍ਹ ਜਾਣਾ ਹੈ। ਬਸ ਆਪਾਂ ਇਹ ਰਾਤ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। ਨਾਮ ਜਪਦਿਆਂ ਜਪਦਿਆਂ ਹੀ ਅਸੀਂ ਅਗਲੇ ਮਹੀਨੇ ਵਿੱਚ ਪ੍ਰਵੇਸ਼ ਕਰ ਜਾਣਾ ਹੈ। ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ, ਤੁਸੀਂ ਗੁਰਸਿੱਖ ਹੋ ਤਾਂ ਪੰਜਾਂ ਬਾਣੀਆਂ ਦਾ ਨੇਮ ਜਪ ਲਓ, ਭਾਵ ਕਿ ਨਿਤਨੇਮ ਕਰ ਲਓ। ਜੋ ਵੀ ਤੁਹਾਡਾ ਨਿੱਤ ਦਾ ਨਿਯਮ ਹੈ ਉਹ 12 ਵਜੇ ਤੋਂ ਬਾਅਦ ਤੁਸੀਂ ਕਰ ਲੈਣਾ ਹੈ। ਜੇ ਤੁਸੀਂ ਕਿਸੇ ਹੋਰ ਧਰਮ ਦੇ ਵਿੱਚ ਹੋ, ਕਿਸੇ ਹੋਰ ਨਾਮ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦੇ ਹੋ, ਤਾਂ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨਾ ਹੈ। ਇਹ ਰਾਤ 11 ਤੋਂ 12 ਵਜੇ ਦੇ ਵਿਚਕਾਰ ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਭਾਵੇਂ ਤੁਸੀਂ moolmantar da jaap ਹੀ ਕਰ ਲਓ, ਤਾਂ ਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਇਸ ਰਾਤ ਨੂੰ ਬਤੀਤ ਕਰਨਾ ਹੈ। ਭਾਵ ਕਿ ਅੰਮ੍ਰਿਤ ਵੇਲਾ ਮਿਲਾ ਕੇ ਤੁਸੀਂ ਸਾਰੀ ਰਾਤ ਗੁਰੂ ਚਰਨਾਂ ਵਿੱਚ ਭੇਂਟ ਕਰ ਦੇਣੀ ਹੈ।
ਗੁਰੂ ਸਾਹਿਬ ਜੀ ਦੀ ਤੁਹਾਡੇ ਤੇ ਕਿਰਪਾ ਜ਼ਰੂਰ ਹੋਵੇਗੀ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਉਹ ਗੁਰਸਿੱਖ, ਉਹ ਭਗਤ ਬੜੇ ਪਿਆਰੇ ਹੁੰਦੇ ਹਨ, ਜੋ ਆਪਣੇ ਹਰ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਦੇ ਹਨ, ਜੋ ਹਰ ਦੁੱਖ ਸੁੱਖ ਦੇ ਵਿੱਚ ਪਰਮਾਤਮਾ ਜੀ ਨੂੰ ਯਾਦ ਕਰਦੇ ਹਨ। ਹੋਰ ਵੀ ਸਾਰਿਆਂ ਨੇ ਲੋਹੜੀ ਦੀ ਸ਼ੁਰੂਆਤ ਕਰਨੀ ਹੈ, ਸਭ ਨੇ ਆਪੋ ਆਪਣੇ ਹਿਸਾਬ ਨਾਲ ਕਰਨੀ ਹੈ, ਪਰ ਜੇ ਅਸੀਂ ਗੁਰੂ ਦਾ ਨਾਮ ਜਪ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਸ਼ੁਰੂਆਤ ਕਰਾਂਗੇ ਤਾਂ ਗੁਰੂ ਸਾਹਿਬ ਜੀ ਸਾਡੇ ਤੇ ਬਹੁਤ ਖੁਸ਼ ਹੋ ਜਾਣਗੇ, ਬੜੀ ਕਿਰਪਾ ਕਰਨਗੇ। ਇਹੀ ਤਰੀਕਾ ਹੈ ਕਿ ਪਰਮਾਤਮਾ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ, ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ। ਸਾਧ ਸੰਗਤ ਜੀ, ਇੱਥੇ ਮਹਾਂਪੁਰਖ ਜੀ ਇੱਕ ਬੜੀ ਹੀ ਪਿਆਰੀ ਜੁਗਤ ਦੱਸਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜਦੋਂ ਵੀ ਤੁਸੀਂ ਰਾਤ ਨੂੰ ਭਜਨ ਬੰਦਗੀ ਕਰੋਗੇ, ਜੋ ਵੀ ਭਜਨ ਬੰਦਗੀ ਕੀਤੀ, ਸਿਮਰਨ ਕੀਤਾ, ਗੁਰਬਾਣੀ ਦਾ ਪਾਠ ਕੀਤਾ, ਤਾਂ ਆਪਣੇ ਕੋਲ ਪਾਣੀ ਜ਼ਰੂਰ ਰੱਖ ਲੈਣਾ ਹੈ। ਜਦੋਂ ਉਸ ਪਾਣੀ ਨੂੰ ਆਪਣੇ ਕੋਲ ਰੱਖ ਕੇ ਤੁਸੀਂ ਨਾਮ ਜਪੋਗੇ, ਪਾਠ ਕਰੋਗੇ, ਭਜਨ ਬੰਦਗੀ ਕਰੋਗੇ ਨਾ, ਤੇ ਪਰਮਾਤਮਾ ਦਾ ਸ਼ੁਕਰਾਨਾ ਵੀ ਕਰੋਗੇ, ਤਾਂ ਫਿਰ ਉਹ ਪਾਣੀ ਆਮ ਪਾਣੀ ਨਹੀਂ, ਅੰਮ੍ਰਿਤ ਰੂਪੀ ਜਲ ਬਣ ਜਾਵੇਗਾ। ਫਿਰ ਤੁਸੀਂ ਅੰਮ੍ਰਿਤ ਰੂਪੀ ਜਲ ਦਾ ਆਪਣੇ ਪੂਰੇ ਘਰ ਵਿੱਚ ਛਿੜਕਾਅ ਕਰ ਦੇਣਾ ਹੈ। ਨਾਲ ਹੀ ਨਾਲ ਇਹ ਸੋਚਣਾ ਹੈ, ਮੈਂ ਹੁਣ ਆਪਣੇ ਘਰ ਵਿੱਚ ਇਹ ਅੰਮ੍ਰਿਤ ਦਾ ਛੱਟਾ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਚੁੱਕੀ ਹੈ, ਜੋ ਵੀ ਦੁੱਖ ਦਲਿੱਦਰ ਹਨ ਬਾਹਰ ਜਾ ਚੁੱਕੇ ਹਨ। ਇਹ ਮੈਸੇਜ ਆਪਣੇ ਮਨ ਨੂੰ ਤੁਸੀਂ ਇਸ ਕਰਕੇ ਦੇਣਾ ਹੈ ਕਿਉਂਕਿ ਮਨ ਸਮਝਦਾ ਹੈ, ਉਸੇ ਹਿਸਾਬ ਦੇ ਨਾਲ ਫਿਰ ਕੰਮ ਕਰਦਾ ਹੈ ਜੋ ਆਪਾਂ ਉਹਨੂੰ ਮੈਸੇਜ ਦਿੰਦੇ ਹਾਂ। ਆਪਣੇ ਮਨ ਨੂੰ ਸਾਰਾ ਸਾਲ ਚੜ੍ਹਦੀ ਕਲਾ ਵਿੱਚ ਰੱਖਣਾ ਹੈ, ਇੱਕ ਪੋਜ਼ੀਟਿਵ ਮੈਸੇਜ ਹੀ ਆਪਣੇ ਮਨ ਨੂੰ ਦਿੰਦੇ ਰਹਿਣਾ ਹੈ। ਹੁਣ ਮੇਰੇ ਘਰ ਦੀ ਕਿ ਸਾਰੀ ਦਰਿੱਦਰਤਾ, ਨੈਗੇਟਿਵਿਟੀ ਬਾਹਰ ਨਿਕਲ ਚੁੱਕੀ ਹੈ। ਸਾਲ 2025 ਬਹੁਤ ਹੀ ਵਧੀਆ ਗੁਜ਼ਰਿਆ ਸੀ। ਹੁਣ ਮੇਰੇ ਘਰ ਵਿੱਚ ਖੁਸ਼ੀਆਂ, ਖੇੜੇ ਤੇ ਤੰਦਰੁਸਤੀ ਤੇ ਤਰੱਕੀ ਆ ਜਾਵੇਗੀ, ਕਿਉਂਕਿ ਮੇਰੇ ਘਰ ਦੇ ਵਿੱਚ ਨਾਮ ਬਾਣੀ ਦਾ ਛੱਟਾ ਦਿੱਤਾ ਗਿਆ ਹੈ। ਹੁਣ ਮੇਰੇ ਘਰ ਵਿੱਚ ਮੇਰੇ ਪਰਮ ਪਿਤਾ ਪਰਮਾਤਮਾ ਜੀ ਦਾ ਪਿਆਰ ਆ ਚੁੱਕਾ ਹੈ। ਜਦੋਂ ਇਹ ਮੈਸੇਜ ਅਸੀਂ ਆਪਣੇ ਮਨ ਨੂੰ ਦੇਵਾਂਗੇ, ਇਸ ਤਰੀਕੇ ਨਾਲ ਆਪਣੇ ਸਾਰੇ ਹੀ ਸਾਲ ਦੀ, ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਪਰਮਾਤਮਾ ਦੇ ਨਾਮ ਨਾਲ ਹੋਵੇਗੀ। ਅਗਲੀ ਆਉਂਦੀ ਲੋਹੜੀ ਤੱਕ ਸਾਨੂੰ ਖੁਦ ਆਪਣੀ ਜ਼ਿੰਦਗੀ ਵਿੱਚ ਚਮਤਕਾਰ ਹੁੰਦੇ ਹੋਏ ਦਿਖਣਗੇ। ਹਰ ਦਿਨ, ਹਰ ਮਹੀਨਾ ਸੋਹਣਾ ਲੰਘੇਗਾ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਇਸ ਕਰਕੇ ਤਾਂ ਮਹਾਂਪੁਰਖ, ਵਿਦਵਾਨ ਪੁਰਖ ਹਮੇਸ਼ਾ ਹੀ ਆਖਦੇ ਹਨ, ਭਾਈ ਚੰਗਾ ਸੋਚੋ, ਨੈਗੇਟਿਵ ਸੋਚ ਤੇ ਵਿਚਾਰਾਂ ਤੋਂ ਦੂਰ ਰਹੋ, ਨੈਗੇਟਿਵ ਸੰਗਤ ਤੋਂ ਦੂਰ ਰਹੋ, ਕਿਉਂਕਿ ਜਿੱਦਾਂ ਦੇ ਵਿਚਾਰ ਸਾਡੇ ਮਨ ਵਿੱਚ ਆ ਗਏ, ਉਸੇ ਤਰ੍ਹਾਂ ਦਾ ਸਾਡੇ ਮਨ ਨੇ ਸੋਚਣਾ ਸ਼ੁਰੂ ਕਰ ਦੇਣਾ ਹੈ। ਇਸ ਕਰਕੇ ਚੰਗਾ ਹੀ ਸੋਚਣਾ ਹੈ ਤਾਂ ਜ਼ਰੂਰ ਚੰਗਾ ਹੀ ਹੋਵੇਗਾ। ਜੋ ਪਿੱਛੇ ਬੀਤ ਗਿਆ ਸੋ ਬੀਤ ਗਿਆ, ਉਹਦੇ ਬਾਰੇ ਸੋਚ-ਸੋਚ ਕੇ ਦੁਖੀ ਨਹੀਂ ਹੋਣਾ, ਪਛਤਾਉਂਦੇ ਨਹੀਂ ਰਹਿਣਾ।
ਜੋ ਪਿੱਛੇ ਗਲਤੀਆਂ ਹੋਈਆਂ ਸੀ ਉਹਨਾਂ ਗਲਤੀਆਂ ਤੋਂ ਸਿੱਖਣਾ ਹੈ, ਦੁਬਾਰਾ ਗਲਤੀਆਂ ਨੂੰ ਦੁਹਰਾਉਣਾ ਨਹੀਂ, ਪਰ ਯਾਦ ਕਰਕੇ ਕਦੇ ਦੁਖੀ ਵੀ ਨਹੀਂ ਹੋਣਾ। ਸਭ ਤੋਂ ਲਾਸਟ ਤੇ ਤੀਸਰਾ ਜਿਹੜਾ ਨੁਕਤਾ ਹੈ ਇਹ ਜ਼ਰੂਰ ਕਰਨਾ ਹੈ, ਕਿਉਂਕਿ ਇਹਦੇ ਤੋਂ ਬਿਨਾਂ ਸਿੱਖ ਦੀ ਕੋਈ ਵੀ ਅਰਦਾਸ ਬੇਨਤੀ ਕਦੇ ਪੂਰੀ ਨਹੀਂ ਹੋ ਸਕਦੀ। ਹਮੇਸ਼ਾ ਹੀ ਸਾਧ ਸੰਗਤ ਜੀ ਤੁਸੀਂ ਸਰਬੱਤ ਦਾ ਭਲਾ ਮੰਗਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਦੀਨ ਦੁਨੀ ਦੇ ਮਾਲਕ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ। ਹਮੇਸ਼ਾ ਹੀ ਅਮਨ ਸ਼ਾਂਤੀ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਆਪਾਂ ਸਰਬੱਤ ਦਾ ਭਲਾ ਨਹੀਂ ਮੰਗਦੇ। ਆਪਣੇ ਨਾਲ ਸਰਬੱਤ ਦਾ ਭਲਾ ਮੰਗਣਾ ਹੈ ਤੇ ਕਰਨਾ ਵੀ ਹੈ। ਜਿੰਨਾ ਕਰ ਸਕਦੇ ਹੋ ਓਨਾ ਕਰੋ। ਪਰਮਾਤਮਾ ਤੋਂ ਇਹ ਦਾਤ ਮੰਗੋ ਕਿ ਪਰਮਾਤਮਾ ਜੀ ਮੈਨੂੰ ਇੰਨਾ ਕੁ ਸਮਰੱਥ ਬਣਾ ਦਿਓ ਕਿ ਮੇਰੇ ਘਰ ਵਿੱਚ ਆਇਆ ਹੋਇਆ ਕੋਈ ਵੀ ਜੀਅ ਕਦੇ ਖਾਲੀ ਨਾ ਜਾਵੇ। ਜੇਕਰ ਕੋਈ ਲੋਹੜੀ ਵਾਲੇ ਦਿਨ ਆਸ ਰੱਖ ਕੇ ਤੁਹਾਡੇ ਘਰ ਆਉਂਦਾ ਹੈ ਤਾਂ ਉਹਦੀ ਝੋਲੀ ਜ਼ਰੂਰ ਭਰਿਆ ਕਰੋ ਕਿ ਪਰਮਾਤਮਾ ਨੇ ਤੁਹਾਨੂੰ ਇੰਨਾ ਸਮਰੱਥ ਬਣਾਇਆ ਹੈ। ਜਦੋਂ ਅਸੀਂ ਇਸ ਤਰ੍ਹਾਂ ਭਲੇ ਦੀ ਭਾਵਨਾ ਰੱਖ ਕੇ ਦਾਨ ਪੁੰਨ ਕਰਾਂਗੇ ਤੇ ਫਿਰ ਗੁਰੂ ਤੋਂ ਮੰਗਾਂਗੇ ਨਾ, ਤਾਂ ਫਿਰ ਗੁਰੂ ਸਾਹਿਬ ਜੀ ਸਾਡੇ ਰਿਜ਼ਕ ਵਿੱਚ, ਕਿਰਤ ਕਮਾਈਆਂ ਵਿੱਚ ਵਾਧਾ ਜ਼ਰੂਰ ਕਰ ਦੇਣਗੇ। ਬਾਕੀ ਆਪਣੀ ਕਿਰਤ ਕਮਾਈ ਵਿੱਚੋਂ ਹਮੇਸ਼ਾ ਹੀ ਦਸਵੰਧ ਕੱਢਦੇ ਹੀ ਰਹਿਣਾ ਚਾਹੀਦਾ ਹੈ। ਜੇਕਰ ਦਸਵੰਧ ਕੱਢਾਂਗੇ ਨਾ ਤਾਂ ਪਰਮਾਤਮਾ ਜੀ ਬਰਕਤਾਂ ਦਾ ਵਾਸ ਹਮੇਸ਼ਾ ਲਈ ਸਾਡੇ ਘਰ ਵਿੱਚ ਕਰ ਦੇਣਗੇ, ਕਮਾਈਆਂ ਵਿੱਚ ਵਾਧੇ ਹੋਣਗੇ। ਸੋ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੁਸੀਂ ਜ਼ਰੂਰ ਕਰ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਲੋਹੜੀ ਨੂੰ ਮਨਾ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਤੁਹਾਡੀ ਜ਼ਿੰਦਗੀ ਵਿੱਚ ਇੱਕ ਨਵੇਂ ਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇਗੀ। ਪਰਮਾਤਮਾ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਤੁਸੀਂ ਹਾਸਲ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।